ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜਾ ਸੈਂਟਰ ਸਰਕਾਰ ਦਾ ਵੱਡਾ ਹਮਲਾ ਹੋਣ ਜਾ ਰਿਹਾ ਵੀ ਜਿਹਦੇ ਵਿੱਚ ਜਿਹੜਾ ਸਾਡਾ ਬਿਜਲੀ ਬਿੱਲ ਸੋਧ 2025 ਆ ਰਿਹਾ, ਉਹ ਸਾਰਾ ਪ੍ਰਾਈਵੇਟੇਸ਼ਨ ਕਰਨ ਜਾ ਰਹੇ ਆ। ਔਰ ਜਿਹੜੇ ਸਾਡੇ ਚਿੱਪ ਵਾਲੇ ਮੀਟਰ ਨੇ, ਉਹ ਹਰ ਘਰ 'ਚ ਲਾਉਣੇ ਨੇ ਇਹਨਾਂ ਨੇ। ਜੇ ਤੁਸੀਂ ਰੀਚਾਰਜ ਕਰਾਓਗੇ ਤਾਂ ਲਾਈਟ ਚੱਲੂਗੀ। ਇਹ ਇੱਕ ਬੜਾ ਵੱਡਾ ਧੋਖਾ ਹੋਣਾ ਸਾਡੇ ਨਾਲ। ਜਿਵੇਂ ਜੀਓ ਦੇ ਫੋਨ ਪਹਿਲਾਂ ਸਾਨੂੰ ਫ੍ਰੀ ਮਿਲੇ ਸੀ, ਅੱਜ ਅਸੀਂ 500 ਦਾ ਰੀਚਾਰਜ ਕਰਾਉਂਦੇ ਆ। ਜਿਵੇਂ ਸਿਲੰਡਰ 350 ਦਾ ਸੀ, ਸਾਨੂੰ ਕਹਿੰਦੇ ਤੁਹਾਨੂੰ ਸਬਸਿਡੀ ਆਇਆ ਕਰੂਗੀ, ਅੱਜ ਕਿਸੇ ਨੂੰ ਸਬਸਿਡੀ ਨਹੀਂ ਆਉਂਦੀ। ਇਸੇ ਤਰ੍ਹਾਂ ਹੀ ਤੁਹਾਡੇ ਨਾਲ ਹੁਣ ਕੰਪਨੀਆਂ ਨੇ ਆ ਕੇ ਵਾਅਦੇ ਕਰਨੇ ਆ ਵੀ ਤੁਹਾਨੂੰ ਫ੍ਰੀ ਦਿੰਨੇ ਆ ਬਿਜਲੀ, ਤੁਹਾਨੂੰ ਘੱਟ ਰੇਟਾਂ ਤੇ ਦਿੰਨੇ ਆ, ਤੁਹਾਡੇ ਇੱਕ ਵਾਰੀ ਮੀਟਰ ਲਾਉਣੇ ਇਹਨਾਂ ਨੇ ਚਿੱਪ ਵਾਲੇ। ਆਪਾਂ ਚਿੱਪ ਵਾਲੇ ਮੀਟਰ ਲੱਗਣ ਨਹੀਂ ਦੇਣੇ। ਉਹਦੇ ਵਿਰੋਧ ਲਈ 2 ਤਰੀਕ ਨੂੰ ਜਿਹੜਾ ਕੱਲ ਪਰਸੋਂ ਨੂੰ ਐਤਵਾਰ ਨੂੰ ਬਿਜਲੀ ਮੰਤਰੀ ਸੰਜੀਵ ਅਰੋੜਾ ਦੇ ਘਰ ਦੇ ਬਾਹਰ ਫਿਰੋਜ਼ਪੁਰ ਰੋਡ ਦੇ ਉੱਪਰ ਧਰਨਾ ਰੱਖਿਆ। ਉਸ ਤੋਂ ਪਹਿਲਾਂ ਧਰਨਾ ਆਪਾਂ ਬਿਜਲੀ ਬੋਰਡ ਦੇ ਦਫ਼ਤਰਾਂ ਮੂਹਰੇ ਦੇ ਚੁੱਕੇ ਹਾਂ। ਆਪਾਂ ਸਵੇਰੇ 9 ਵਜੇ ਮੰਗਲੀ ਪਿੰਡ ਇਕੱਠੇ ਹੋਣਾ। ਇੱਥੋਂ ਇਕੱਠੇ ਹੋ ਕੇ ਦੂਜਾ ਪੜਾਅ ਆਪਣਾ 11 ਵਜੇ ਜਲੰਧਰ ਬਾਈਪਾਸ ਹੋਊਗਾ, ਜਿੱਥੋਂ ਆਪਣੇ ਨਾਲ ਹੋਰ ਜਥੇਬੰਦੀਆਂ ਵੀ ਰਲਣਗੀਆਂ। ਪਰ ਆਪਾਂ ਸਾਰਿਆਂ ਨੇ ਸਾਹਨੇਵਾਲ ਹਲਕੇ ਤੋਂ ਲੈ ਜਿੰਨੇ ਵੀ ਇੱਧਰੋਂ ਪਿੱਛੋਂ ਆਉਣਗੇ ਸਾਰੇ ਸਾਡੇ ਸਾਥੀ, ਆਪਾਂ 9 ਵਜੇ ਕੋਸ਼ਿਸ਼ ਕਰਨੀ ਆ 9 ਤੋਂ 10 ਤੱਕ ਇਕੱਠੇ ਹੋ ਕੇ ਇੱਥੋਂ ਤੁਰ ਪਈਏ। ਆਪਣੇ ਮੋਟਰਸਾਈਕਲ, ਕਾਰਾਂ, ਵਹੀਕਲ, ਜੋ ਟਰੈਕਟਰ, ਜੋ ਕਿਸੇ ਕੋਲ ਕੋਈ ਵਹੀਕਲ ਹੈਗਾ ਉਹ ਲੈ ਕੇ, ਉੱਤੇ ਉਹਦੇ ਝੰਡਾ ਲੱਗਾ ਹੋਣਾ ਚਾਹੀਦਾ। ਝੰਡੇ ਜਿਹੜੇ ਪਿਛਲੀ ਵਾਰ ਆਪਾਂ ਲੈ ਕੇ ਗਏ, ਮੇਰੇ ਭਰਾ ਸਾਰਿਆਂ ਨੂੰ ਬੇਨਤੀ ਉਹ ਨਾਲ ਲੈ ਕੇ ਆਇਓ। ਝੰਡੇ ਲਾ ਕੇ ਆਪਾਂ ਇੱਥੋਂ ਜਾਣਾ ਵਾ ਤੇ ਸਰਕਾਰ ਦਾ ਪਿੱਟ ਸਿਆਪਾ ਕਰਨਾ। ਜਾ ਕੇ ਉੱਥੇ ਆਪਾਂ 2 ਘੰਟੇ ਬੈਠਣਾ ਵੀ ਆ, ਕਿਉਂਕਿ ਜਦੋਂ ਕਿਸੇ ਦੀ ਮਕਾਨ ਜਾਈਏ ਨਾ, ਆਪਾਂ ਇਹਨਾਂ ਦੀ ਮਕਾਨੇ ਜਾਣਾ ਉੱਥੇ, ਤੇ ਜਦੋਂ ਕਿਸੇ ਦੀ ਮਕਾਨੇ ਜਾਈਏ ਤਾਂ ਉੱਥੇ ਜਾ ਕੇ ਬੈਠੀਦਾ, ਭੱਜਣਾ ਨਹੀਂ ਹੈਗਾ। ਉੱਥੇ ਵੀ ਇਹਨਾਂ ਦਾ ਪਿੱਟ ਸਿਆਪਾ ਕਰਕੇ ਆਉਣਾ, ਆਪਾਂ ਇਹਨੂੰ ਬਚਾਉਣਾ। ਦੂਜਾ ਕਾਰਨ ਇਹ 'ਚ ਕੀ ਵੱਡਾ, ਪੰਜਾਬ ਸਰਕਾਰ ਜਿੰਨੀਆਂ ਵੀ ਸਾਡੀਆਂ ਪਬਲਿਕ ਪ੍ਰਾਪਰਟੀਆਂ ਨੇ, ਜਿਹਦੇ 'ਚ ਬਿਜਲੀ ਬੋਰਡ ਹੋ ਗਿਆ, ਪੰਜਾਬ ਯੂਨੀਵਰਸਿਟੀ ਦੀ ਹੋ ਗਈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੇ ਪੰਜਾਬ ਐਗਰੋ ਦੀ, ਔਰ ਹੋਰ ਜਿਹੜੀਆਂ ਸਾਡੀਆਂ ਕਾਰਪੋਰੇਸ਼ਨ ਦੀਆਂ ਜ਼ਮੀਨਾਂ ਨੇ, ਉਹਨੂੰ ਵੇਚਣ ਜਾ ਰਹੀ ਆ। ਉਹਨੂੰ ਵੀ ਆਪਾਂ ਇਸੇ ਹਮਲੇ ਤੋਂ ਰੋਕਣਾ, ਕਿਉਂਕਿ ਮਹਿੰਗੀਆਂ ਜ਼ਮੀਨਾਂ ਨੇ, ਅੱਜ ਵੇਚ ਕੇ ਇਹ ਗ੍ਰਿਡ ਕਿੱਥੇ ਲਾਉਣੇ ਆ, ਕੱਲ੍ਹ ਨੂੰ ਉਹ ਗ੍ਰਿਡ ਵੱਡੇ ਕਰਨੇ ਪੈ ਗਏ ਤਾਂ ਕਿੱਥੇ ਕਰਨੇ ਆ।
ਇਹ ਭੁੱਖਮਾਰੀ ਪਈ ਆ। ਭੁੱਖਮਾਰੀ ਪਾ ਕੇ ਹੁਣ ਇਹ ਜਿਹੜੇ ਸਰਕਾਰੀ ਮਹਿਕਮੇ ਬੰਦ ਕਰ ਰਹੇ, ਤੁਸੀਂ ਦੇਖ ਹੀ ਰਹੇ ਜੇ। ਸਾਰਾ ਕੁਝ ਹੌਲੀ ਹੌਲੀ ਪ੍ਰਾਈਵੇਟ ਕਰੀ ਜਾ ਰਿਹਾ ਤੇ ਉਹਨੂੰ ਆਪਾਂ ਰੋਕਣ ਦੇ ਲਈ 2 ਤਰੀਕ ਨੂੰ ਸਵੇਰੇ 9 ਵਜੇ ਮੰਗਲੀ ਇਕੱਠੇ ਹੋ ਕੇ ਇੱਥੋਂ ਤੁਰਨਾ ਵਾ। ਸਾਰਿਆਂ ਨੂੰ ਪਹੁੰਚਣ ਦੀ ਅਪੀਲ ਆ, ਆਪਣੀ ਆਪਣੀ ਜ਼ਿੰਮੇਵਾਰੀ ਸਮਝੋ। ਇਹ ਮੀਟਰ ਵਾਲਾ ਹਮਲਾ ਜਿਹੜਾ ਹਰ ਗਰੀਬ ਤੋਂ ਲੈ ਕੇ ਅਮੀਰ ਤੱਕ ਆ, ਇਹ ਕਿਸੇ ਕਿਸਾਨ ਦਾ ਨਹੀਂ, ਕਿਸੇ ਦਾ ਆਪਣਾ ਨਿੱਜੀ ਨਹੀਂ, ਹਰ ਘਰ ਦੇ ਵਿੱਚ ਬਿਜਲੀ ਦੀ ਲੋੜ ਆ ਤੇ ਬਿਜਲੀ ਤੋਂ ਬਿਨਾਂ ਕੁਝ ਨਹੀਂ ਚੱਲਦਾ ਤੇ ਜੇ ਮੀਟਰ ਲੱਗ ਗਿਆ ਤਾਂ ਬਿਜਲੀ ਬੰਦ ਹੋ ਜਾਣੀ ਆ 90% ਲੋਕਾਂ ਦੀ। ਇਸ ਕਰਕੇ ਸਾਰਿਆਂ ਨੂੰ ਸਾਨੂੰ ਬੇਨਤੀ ਆ, ਸਾਨੂੰ ਆਪ ਤੁਰਨਾ ਪੈਣਾ, ਆਪਣੇ ਆਪਣੀ ਜ਼ਿੰਮੇਵਾਰੀ ਸਮਝ ਕੇ। ਜੇ ਚਾਹੁੰਦੇ ਜੇ ਵੀ ਸਾਡੇ ਘਰਾਂ ਦੀ ਲਾਈਟ ਜਗਦੀ ਰਵੇ ਤਾਂ 9 ਵਜੇ ਮੰਗਲੀ ਜ਼ਰੂਰ ਪਹੁੰਚੋ। ਆਪਾਂ ਇਹਦੇ ਵਿਰੋਧ ਦੀ ਜਿਹੜੀ ਸ਼ੁਰੂਆਤ ਇੱਥੋਂ ਕਰਾਂਗੇ। ਧੰਨਵਾਦ।